ਲਓ ਬਈ, ਭਾਵਾਂ ਦੀ ਨਿਆਣਾ ਵੀ ਨਾ ਲਾਏ ਜੇ, ਧਾਰਾਂ ਤੁਹਾਨੂੰ ਵੀਡੀਓ ਦੇ ਵਿੱਚ ਵਿਖਾਉਣੇ ਆ। ਦੇਖ ਸਕਦੇ ਆ, ਬਹੁਤ ਸੋਹਣੀ ਧਾਰ ਆ। ਲੈ ਵੀ ਕਾਲੇ, ਮਗਰਲਿਆਂ 'ਚ ਵੀ ਮਾਰ ਦੀਂ ਇੱਕ ਵਾਰੀ। ਵਾਕਈ ਦੋਸਤੋ, ਦੁਪਹਿਰ ਦਾ ਵੇਲਾ, ਜਿਹੜੇ ਹਿਸਾਬ ਨਾਲ ਸੁਬਾਹ ਚੋਈ ਸੀ ਤੇ ਹਜੇ ਬੱਚਾ ਵੀ ਨਹੀਂ ਲਾਇਆ ਬਾਈ ਕਾਲੇ ਨੇ, ਨਾ ਹੀ ਕੋਈ ਪਸਮਾ ਦੇ ਵਿੱਚ ਆ। ਠੀਕ ਆ ਬਾਈ ਕਾਲੇ, ਦੇਖ ਸਕਦੇ ਆ, ਬਹੁਤ ਸੋਹਣੀ ਧਾਰ ਆ। ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਆ ਪਿੰਡ ਖਾਰਾ, ਜ਼ਿਲ੍ਹਾ ਫਰੀਦਕੋਟ ਤੇ ਤਹਿਸੀਲ ਕੋਟਕਪੂਰਾ ਪੈ ਜਾਂਦੀ ਹੈ। ਬਾਈ ਕਾਲੇ ਕੋਲੇ ਪਹੁੰਚੇ ਆ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਨਗ ਵਿਖਾਉਣੇ ਆ। ਇੱਕ ਸੂਈ ਸਵਾਈ HF cross ਗਾਂ ਦੋਸਤੋ, ਵੱਛੀ ਨੂੰ ਜਨਮ ਦਿੱਤਾ, ਤੇ ਇੱਕ ਬਾਈ ਕੋਲੇ ਹੈਗੀ ਹੈ ਦੋਸਤੋ ਜਰਸੀ, ਦੂਜਾ ਸੂਆ ਗੱਭਣ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਆ ਜਾਣਕਾਰੀ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਆਓ ਬਾਈ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਵਧੀਆ ਜੀ।
ਠੀਕ ਆ ਬਾਈ ਕਾਲੇ, ਇੱਕ ਵਾਰੀ ਆਪਣਾ ਨੰਬਰ ਦੱਸ ਦੀਂ।
6283317411 ਜੀ।
ਠੀਕ ਆ, ਅੱਜ ਫਿਰ ਦੋ ਨਗ ਕਰਤੇ ਬਾਈ ਕਾਲੇ, ਠੀਕ ਆ, ਅੱਗੇ ਤਾਂ ਆਪਾਂ ਇੱਕ ਅੱਧੀ ਵੀਡੀਓ ਪਾਉਣੇ ਹੁੰਦੇ ਹਨਾ।
ਹਾਂਜੀ, ਦੋ ਆ ਜੀ। ਹਾਂਜੀ, ਹਾਂ, ਦੋਵੇਂ ਵੱਛੀਆਂ ਚੰਗੀਆਂ ਲੱਗੇ ਦੋਵਾਂ ਦੀ।
ਠੀਕ ਆ, ਤੇ ਬਈ ਸੂਈ ਸਵਾਈ ਦੀ ਗੱਲ ਕਰੀਏ, ਕਿੰਨਵਾਂ ਸੂਆ ਸੂਈ ਆ?
ਇਹ ਕਨਫਰਮ ਦੂਜਾ ਸੂਆ ਜੀ।
ਠੀਕ ਆ, ਦੂਜਾ ਸੂਆ ਸੂਈ ਆ।
ਹਾਂਜੀ, ਹਾਂਜੀ।
ਠੀਕ ਆ, ਕਿੰਨਾ ਟਾਈਮ ਹੋ ਗਿਆ ਬਾਈ ਇਹਨੂੰ ਸੂਈ ਨੂੰ?
ਇਹ ਸੁਬਾਹ ਸੂਈ ਆ ਤਕਰੀਬਨ 4 ਕੁ ਵਜੇ।
ਠੀਕ ਆ।
ਤੇ 7, 7:30 ਵਜੇ ਜੇਰ ਪਾਤੀ ਇਹਨੇ।
ਠੀਕ ਆ, ਜੇਰ ਜੂਰ ਨਹੀਂ ਜਾਣੀ ਕਿ ਓਕੇ?
Okay, okay, okay.
ਠੀਕ ਆ, ਤੇ ਦੁੱਧ ਦੀ ਗੱਲ ਕਰੀਏ ਬਈ ਕਾਲੇ?
ਦੁੱਧ ਬਈ ਆਪਾਂ ਨਹੀਂ ਦੱਸਦੇ ਬਾਈ, ਇਹਦੇ 18, 17, 19 ਇੱਥੇ ਦੇਊਗੀ, 18 ਪਲੱਸ ਵਾਲੀ।
ਵੀ 18 ਮੰਨ ਕੇ ਲੈ ਲੇ ਅਗਲਾ।
ਹਾਂਜੀ, ਹਾਂਜੀ। ਬਾਕੀ ਸੇਵਾ ਤੇ।
ਸਹੀ ਗੱਲ ਆ।
ਇਹ ਸੁਬਾਹ ਸਾਰੀ A to Z ਸਾਫ਼ ਕਰੀ ਵੀ ਆ ਵੱਛੀ।
ਠੀਕ ਆ, ਜਾਣੀ ਕਿ ਸਾਰੀ ਖਾਲੀ ਕਰਤੀ।
ਜਮਾਂ ਖਾਲੀ ਕਰਤੀ ਹੈ, ਐ ਬੂੰਦ ਬੂੰਦ ਨਿਚੋੜੀ ਵੀ ਹੈ।
ਵੱਛੀ ਬਹੁਤ ਸੋਹਣੀ ਹੈ ਬਾਈ ਕਾਲੇ ਮਗਰ, ਹਨਾ?
ਵੱਛੀ, ਵੱਛੀ ਬਹੁਤ।
ਆਪ ਭਾਵਾਂ ਦੀ ਵੈੜ ਕ੍ਰਾਸ ਅੰਗ ਚ ਹੀ ਆ।
ਹਾਂਜੀ, ਹਾਂਜੀ।
ਵੱਛੀ ਚੰਗੀ ਆ ਹਨਾ?
ਵੱਛੀ ਬਹੁਤ ਜ਼ਿਆਦਾ ਚੰਗੀ ਹੈ।
ਠੀਕ ਆ, ਲਓ ਵੀ ਦੇਖ ਸਕਦੇ ਆ, ਵੱਛੀ ਵਾਕਈ ਦੋਸਤੋ ਸੋਹਣੀ ਆ। ਬਾਕੀ ਵੈੜ ਦੀ ਗੱਲ ਕਰੀਏ ਨਾ, ਥੱਲੋਂ ਬਹੁਤ ਸਾਫ਼ ਆ, ਥਣਾਂ ਦਾ ਸਾਈਜ਼ ਬਹੁਤ ਸੋਹਣਾ। ਨੇੜੇ ਹੋ ਕੇ ਤੁਹਾਨੂੰ ਜੱਜਮੈਂਟ ਕਰਾਉਣੇ ਆ, ਦੇਖ ਸਕਦੇ ਆ। ਬਾਕੀ ਸੁਬਾਹ ਬਾਈ ਨੇ ਖਾਲੀ ਕਰਤੀ ਸੀ, ਜੇਰ ਜੂਰ ਨੂੰ ਓਕੇ ਆ, ਥਣਾਂ ਦਾ ਸਾਈਜ਼ ਗੈਪ ਵੇਖ ਸਕਦੇ ਆ ਤੁਸੀਂ। ਬਾਕੀ ਸੂਈ ਸਵਾਈ ਇੱਥੇ ਆ ਕੇ ਆਪਦੀ ਤੁਸੀਂ ਚਵਾਈ ਕਰ ਲਓ ਜੀ। ਬਾਈਆਂ ਦਾ 18 ਲੀਟਰ ਦਾ ਅਨੁਮਾਨ ਆ ਵੀ 18 ਲੀਟਰ ਬੋਲਾ ਦੁੱਧ ਪਾ ਦੇਣਾ ਇਹਨੇ। ਹਵਾਨੇ ਦੀ ਗੱਲ ਕਰੀਏ ਤਾਂ ਕੋਈ ਟੁੱਟਵਾਂ ਨਹੀਂ, ਕੋਈ ਫੋੜ ਛਾਂਗ ਨਹੀਂ, ਸੋਹਣਾ ਥਣਾਂ ਦਾ ਸਾਈਜ਼ ਆ। ਦੋਨੇ ਪਾਸਿਆਂ ਤੋਂ ਤੁਹਾਨੂੰ ਜੱਜਮੈਂਟ ਕਰਾਉਣੇ ਆ। ਨਾ ਹੀ ਜੇ ਗੱਲ ਕਰੀਏ ਨਾ ਕੋਈ ਛੋਟੀ ਵੀ ਨਹੀਂ, ਕੱਦ ਵੀ ਸੋਹਣਾ, ਦੇਖ ਸਕਦੇ ਆ, ਸੋਹਣਾ ਹਵਾਨਾ ਤਿਆਰ ਕੀਤਾ ਹੋਇਆ। ਬਾਕੀ ਸੁਬਾਹ ਖਾਲੀ ਹੋਈ ਸੀ ਤੇ ਹੁਣ ਤੁਹਾਨੂੰ ਤੋਰ ਕੇ ਵਿਖਾ ਦਿੰਦੇ ਆ। ਲੈ ਵੀ ਕਾਲੇ, ਇਹਨੂੰ ਨਾ ਇੱਕ ਵਾਰੀ ਤੋਰ ਕੇ ਵਿਖਾ ਦੀਂ।
ਲਓ ਵੀ, ਤੁਰੀ ਜਾਂਦੀ ਤੋਂ ਤੁਸੀਂ ਹਵਾਨੇ ਦੀ ਫਿਟਿੰਗ ਦੀ ਤੇ ਥਣਾਂ ਦੇ ਸਾਈਜ਼ ਦੀ ਗੱਲ ਕਰੀਏ, ਅੰਦਾਜ਼ਾ ਲਾਇਓ ਜੀ। ਬਹੁਤ ਸੋਹਣਾ ਹਵਾਨਾ ਫਿਟਿੰਗ ਵਾਲਾ, ਕੋਈ ਟੁੱਟਮਾ ਨਹੀਂ ਤੇ ਕੋਈ ਫੋੜ ਛਾਂਗ ਨਹੀਂ। ਦੁੱਧ ਬਾਈ ਕਾਲੇ ਦਾ ਅਨੁਮਾਨ ਆ ਵੀ ਬਾਈਆਂ ਦਾ 18 ਲੀਟਰ ਦੇ ਲਗਭਗ ਪਾ ਦੇਣਾ, ਕੋਈ ਆਪਾਂ 20 ਨਹੀਂ ਦੱਸਣਾ, 22 ਨਹੀਂ ਦੱਸਣਾ। ਤੇ ਬਾਕੀ ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਤਸੱਲੀ ਤੁਸੀਂ ਆਪ।
ਬਾਕੀ ਦੂਜਾ ਬੱਚਾ ਛੱਡੋ ਨਾ ਛੱਡੋ ਜੀ, ਢਾਂਗਾ ਲਾ ਲਓ ਨਾ ਲਾ ਲਓ ਜੀ।
ਠੀਕ ਹੈ। ਲਓ ਬਈ, ਭਾਵਾਂ ਦੀ ਨਿਆਣਾ ਵੀ ਨਾ ਲਾਇਓ ਜੀ, ਧਾਰਾਂ ਤੁਹਾਨੂੰ ਵੀਡੀਓ ਦੇ ਵਿੱਚ ਵਿਖਾਉਣੇ ਆ। ਦੇਖ ਸਕਦੇ ਆ, ਬਹੁਤ ਸੋਹਣੀ ਧਾਰ ਆ। ਲੈ ਵੀ ਕਾਲੇ, ਮਗਰਲਿਆਂ 'ਚ ਵੀ ਮਾਰਦੀ ਇੱਕ ਵਾਰੀ। ਵਾਕਈ ਦੋਸਤੋ, ਦੁਪਹਿਰ ਦਾ ਵੇਲਾ, ਜਿਹੜੇ ਹਿਸਾਬ ਨਾਲ ਸੁਬਾਹ ਚੋਈ ਸੀ ਤੇ ਹਜੇ ਬੱਚਾ ਵੀ ਨਹੀਂ ਲਾਇਆ ਬਾਈ ਕਾਲੇ ਨੇ, ਨਾ ਹੀ ਕੋਈ ਪਸਮਾ ਦੇ ਵਿੱਚ ਆ। ਠੀਕ ਆ ਬਾਈ ਕਾਲੇ, ਦੇਖ ਸਕਦੇ ਆ, ਬਹੁਤ ਸੋਹਣੀ ਧਾਰ ਆ। ਤੇ ਬਾਈ ਕਾਲੇ, ਰੇਟ ਦੱਸੀ ਲੈਣ ਦੇਣ ਜੇ ਵਾਲਾ।
ਬਸ ਲੈਣ ਦੇ 62,000 ਰੁਪਈਆ ਵੱਛੀ ਦਾ ਲੈਣਾ ਜੀ।
ਠੀਕ ਆ। ਤੇ ਜਿਹੜੀ ਆਪਾਂ ਬਾਈ ਕਾਲੇ ਪਹਿਲਾਂ ਵੀਡੀਓ ਪਾਈ ਸੀ, ਉਹ ਕਿੰਨੇ ਕੁ ਚਿਰ 'ਚ ਸੇਲ ਹੋ ਗਈ ਸੀ?
ਪਹਿਲੇ ਫੋਨ ਤੇ ਸੇਲ ਹੋ ਗਏ।
ਠੀਕ ਆ, ਪਹਿਲੇ ਫੋਨ ਤੇ। ਬਾਈ ਤੇਰਾ ਰੇਟ ਹੀ ਜਾਇਜ਼ ਸੀਗਾ।
ਹਾਂਜੀ, ਉਹ ਤੋਂ ਬਾਅਦ ਉਹ ਤੋਂ ਬਾਅਦ ਚਾਰ ਗਾਵਾਂ ਹੋਰ ਲੈ ਗਏ ਬਈ ਉਹ ਨਾਲ ਉਹੀ ਬੰਦੇ।
ਉਹੀ ਬੰਦੇ। ਠੀਕ ਆ। ਤੇ ਇਹਦਾ ਰੇਟ ਹੁਣ ਕੀ ਕਰਤਾ?
ਇਹ 62,000 ਰੁਪਈਆ ਜੀ ਬਸ। ਹਾਂਜੀ, ਬਾ ਮਾਨਤਾ ਨਹੀਂ ਹੋਣਾ ਜੀ, ਹੋਰ ਦੇ ਮੰਦੀ ਤਾਂ ਕਿਤੋਂ ਮਿਲਦੀ ਨਹੀਂ ਜੀ।
62,000, ਯਾਨੀ ਕਿ ਮਾਨਤਾਨ ਵੀ ਵਿੱਚੋਂ ਵੀ ਕਰ। ਠੀਕ ਆ। ਲਓ ਵੀ, ਵਾਕਈ ਸੋਹਣੇ ਕੱਦ ਕਾਠ ਵਾਲੀ ਹੈ, ਸੋਹਣਾ ਹਵਾਨਾ। ਦੋ ਨਾਗ ਗਿਣਿਓ ਜੇ, ਕਿਉਂਕਿ ਵੱਛੀ ਬਹੁਤ ਸੋਹਣੀ ਹੈ ਮਗਰ। ਹਵਾਨਾ ਦੋਸਤੋ ਜੇ ਗੱਲ ਕਰੀਏ, ਵਾਕਈ ਸੋਹਣਾ ਤਿਆਰ ਕੀਤਾ ਹੋਇਆ।
ਉਹਨਾਂ ਹੀ ਅੱਗੇ ਨੂੰ।
ਬਾਕੀ ਜੇ ਗੱਲ ਕਰੀਏ, 4 ਵਜੇ ਆ ਹਜੇ ਤਾਈਂ। ਜੇ ਗੱਲ ਕਰੀਏ ਸੁਬਾਹ ਕਿੰਨੇ ਕੁ ਵਜੇ ਚੋਤੀ ਸੀ ਬਈ?
ਸੁਬਾਹ ਚੋਈ ਹੈ ਤਕਰੀਬਨ 7:30 7:45 ਜੇਰ ਤੋਂ ਬਾਅਦ।
ਠੀਕ ਆ। ਲਓ ਵੀ, ਜੇਰ ਤੋਂ ਬਾਅਦ 8:30 ਵਜੇ, 8 ਵਜੇ ਦੇ ਲਗਭਗ।
ਕੱਲਾ ਪਿੱਛੇ ਨੂੰ ਨਹੀਂ, ਉਹਨਾਂ ਹੀ ਲੇਵਾ ਨੂੰ ਜੀ।
ਸਹੀ ਗੱਲ ਆ। ਲਓ ਬਈ, ਕੋਈ ਜੇ ਗੱਲ ਕਰੀਏ ਨਾ ਵੀ ਇਹ ਨਹੀਂ ਗੱਲ ਵੀ ਰੋਕ ਕੇ ਰੱਖੀ ਹੋਊਗੀ, ਕਿਉਂਕਿ ਆਪਣਾ ਤਾਂ ਕੋਈ ਅੰਦਾਜ਼ਾ ਹੀ ਨਹੀਂ ਸੀ ਬਈ ਵੀਡੀਓ ਬਣਾਉਂਦਾ, ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਕਿਉਂਕਿ ਮੈਂ ਬਾਈ ਕਾਲੇ ਦਾ ਫੋਨ ਆਇਆ ਸੀ ਦੁਪਹਿਰੇ, ਮੈਂ ਕਿਹਾ ਕੋਈ ਨਹੀਂ ਅੱਜ ਹੀ ਬਣਾ ਦਿਆਂਗੇ, ਤੇ ਬਾਈ ਕਹਿੰਦਾ ਚੱਲ ਠੀਕ ਆ। ਤੇ ਬਾਈ ਕਾਲੇ, ਜਰਸੀ ਦੀ ਗੱਲ ਕਰੀਏ ਤਾਂ?
ਇਹ ਦੂਜਾ ਸੂਆ, ਦੰਦ ਤੁਹਾਨੂੰ ਪੱਟ ਕੇ ਵਿਖਾਤੇ ਆ, ਕਨਫਰਮ ਚਾਰ ਦੰਦ ਆ।
ਠੀਕ ਆ, ਠੀਕ ਆ, ਸਹੀ ਗੱਲ ਆ। ਲਓ ਵੀ, ਦੰਦ ਆਪਾਂ ਪਹਿਲਾਂ ਵੀਡੀਓ ਬਣਾਉਣ ਤੋਂ ਪਹਿਲਾਂ ਚੈੱਕ ਕੀਤੇ ਆ, ਬਾਈਆਂ ਦਾ ਆਪਾਂ ਕੋਈ ਝੂਠ ਨਹੀਂ ਮਾਰਨਾ, ਜਿਹੜੀ ਚੀਜ਼ ਹੋਈ ਉਹੀ ਦੱਸ ਕੇ ਦੇਣੀ ਆ।
ਐਵੇਂ ਹਫਤਾ ਮੰਨ ਕੇ ਲੈ ਕੇ ਜਾਓ ਕੋਈ ਬੰਦਾ ਵੀ ਬਾਈ।
ਤੇ ਬਾਈ ਦਿਨ ਕਿੰਨੇ ਲੈ ਜੂ ਕਾਲੇ? ਠੀਕ ਆ, ਹਫਤਾ।
ਢਿੱਲ ਬਹੁਤ ਜ਼ਿਆਦਾ ਪਈ ਆ ਇਹ ਬੱਚੀ।
ਠੀਕ ਆ। ਤੇ ਕੀ ਅਨੁਮਾਨ ਕਰਦੇ ਆ ਬਈ ਕਾਲੇ ਐਤਕੀ ਦੁੱਧ ਦੀ ਇਹਦੀ?
ਇਹ ਜਾਊਗੀ 22-23 ਕਿਲੋ ਤੇ।
ਠੀਕ ਆ, 22-23 ਕਿਲੋ।
ਹਾਂਜੀ,
ਠੀਕ ਆ, 18 ਕਿਲੋ ਮੰਨ ਕੇ ਲੈ ਲਿਆ ਅਗਲਾ?
ਨਹੀਂ 20 ਕਿਲੋ।
20 ਕਿਲੋ।
ਹਾਂਜੀ, ਜੇ ਇਹਨੇ ਐਡੀ ਬਰੀਡ ਨੇ ਦੁੱਧ ਨਾ ਦਿੱਤਾ ਫਿਰ ਦੇਣਾ ਨਹੀਂ।
ਠੀਕ ਆ। ਨਹੀਂ, ਬਰੀਡ ਪੱਖੋਂ ਬਹੁਤ ਚੰਗੀ ਆ।
ਹਾਂਜੀ,
ਕੱਦ ਕਾਠ ਜੇ ਗੱਲ ਕਰੀਏ ਮੀਡੀਅਮ ਬਾਈ ਕਾਲੇ, ਕੱਦ ਮੀਡੀਅਮ।
ਹਾਂ, ਕੱਦ ਮੀਡੀਅਮ ਹੈ।
ਫੇਸ ਕੁਆਲਿਟੀ ਦੀ ਗੱਲ ਕਰੀਏ, ਬਹੁਤ ਸੋਹਣਾ ਫੇਸ ਕਾ। ਬਾਕੀ ਦੋਸਤੋ ਬਾਈ ਕਾਲਾ ਦਾ 20 ਲੀਟਰ ਦੇ ਦੂਗੀ, ਵੈਸੇ 22 ਲੀਟਰ ਦਾ ਅਨੁਮਾਨ ਬਾਈ ਕਾਲਾ ਕਰਦਾ। ਤੇ ਬਾਕੀ ਜਿਹੜੇ ਵੀਰ ਨੇ ਖਰੀਦਣੀ ਹੈ ਨਾ, ਉਹ ਆਪਦੀ ਸਮਝ ਨਾਲ ਲੈ ਲਿਓ ਜੇ, ਜੱਜਮੈਂਟ ਤੁਹਾਨੂੰ ਕਰਾਉਣੇ ਆ।
ਬਾਕੀ ਨਾ ਵੇਖ
ਦੇਖ ਸਕਦੇ ਆ, ਵਾਕਈ ਹਵਾਨਾ ਬਹੁਤ ਸੋਹਣਾ ਲੱਗਿਆ ਕਰਮ ਵਾਲੀ ਨੂੰ।
ਹਜੇ ਤਾਂ ਕੋਈ ਬਾਕੀ ਕੋਈ ਢਿੱਲ ਨਹੀਂ, ਕੋਈ ਭਲ ਨਹੀਂ ਪਾਈ ਵੱਛੀ ਨੇ, ਕੋਈ ਪੁੜਾ ਨਹੀਂ ਸਿੱਟਿਆ ਜੀ।
ਸਹੀ ਗੱਲ, ਬਿਲਕੁਲ ਸਾਫ਼ ਆ ਬਾਈ ਕਾਲੇ।
ਐ ਕੋਈ
ਤੇ ਗੈਗੂ ਵੀ ਬਹੁਤ ਸੋਹਣਾ। ਤੇ ਹਵਾਨੇ ਦੀ ਤਿਆਰੀ ਦੀ ਗੱਲ ਕਰੀਏ, ਜੇ ਹਫਤਾ ਹੋ ਜਾਂਦੀ ਆ ਤਾਂ ਸੋਹਣਾ ਬਣਾ ਜਾਣਾ ਇਹਨੇ ਹਵਾਨਾ। ਦੇਖ ਸਕਦੇ ਆ ਸੇਮ ਸਾਈਜ਼ ਦੇ ਵਿੱਚ ਚਾਰੇ।
ਜੇ ਸੇਲ ਨਾ ਇਹ ਹਫਤੇ ਨੂੰ ਫੇਰ ਇਹਦੀ ਵੀਡੀਓ ਦੁਬਾਰਾ ਬਣਾਉਣੀ ਆ ਆਪਾਂ।
ਠੀਕ ਆ ਬਾਈ, ਜੇ ਰੇਟ ਦੇ ਹਿਸਾਬ ਨਾਲ ਵੇਖੀਏ ਤਾਂ ਤੇਰੇ ਕੋਲ ਅੱਗੇ ਵਾਲੀ ਗੱਲ ਹੀ ਹੋਣੀ ਆ। ਲੈ ਵੀ ਕਾਲੇ, ਇਹਨੂੰ ਤੋੜ ਕੇ ਵਿਖਾ ਦੀ।
ਫਿਰ ਤੁਹਾਨੂੰ ਰੇਟ ਵੀ ਪੁੱਛ ਦਿੰਦੇ ਆ, ਕਿਉਂਕਿ ਰੇਟ ਜਿੰਨੀਆਂ ਵੀਡੀਓ ਬਾਈ ਦੇ ਘਰੋਂ ਕਵਰ ਕੀਤੀਆਂ ਨਾ, ਪਸ਼ੂ ਸਾਫ ਸੁਥਰੇ ਹੁੰਦੇ ਆ, ਰੇਟ ਜਾਇਜ਼ ਹੁੰਦੇ ਆ। ਲਓ ਵੀ ਤੋਰ ਕੇ ਤੁਹਾਨੂੰ ਵਿਖਾਉਣੇ ਆ, ਤੁਰੀ ਜਾਂਦੀ ਤਾਂ ਤੁਸੀਂ ਜੱਜਮੈਂਟ ਲਾਇਓ ਹਵਾਨੇ। ਬਾਕੀ ਬਾਈ ਕਾਲਾਂ ਦਾ ਪਹਿਲਾ ਦੂਜਾ ਸੂਆ ਵਹਿੜ ਲੈਂਦੇ ਆ ਆਪਾਂ, ਤੀਜਾ ਸੂਆ ਲੈਂਦੇ ਨਹੀਂਗੇ। ਦੇਖ ਸਕਦੇ ਆ ਹਵਾਨੇ ਦੀ ਤਿਆਰੀ ਦੀ ਗੱਲ ਕਰੀਏ ਦੋਸਤੋ, ਸੋਹਣੀ ਤਿਆਰੀ ਆ, ਐ ਪੂਰੀਆਂ ਲੱਤਾਂ ਖੋਲ ਕੇ ਤੁਰਦੀ ਹੈ ਦੋਸਤੋ। ਜੋ ਕਰਮਾਂ ਵਾਲੀ ਤਿਆਰੀ ਦੇ ਵਿੱਚ ਹੋਈ ਨਾ, ਬਹੁਤ ਸੋਹਣਾ ਹਵਾਨਾ ਤਿਆਰ ਕਰ ਜਾਣਾ ਹੈ। ਬਾਕੀ ਜੇ ਗੱਲ ਕਰੀਏ ਸੀਲ ਸਾਊ ਕਰਮਾਂ ਵਾਲੀ ਇਹ ਵੀ ਬਹੁਤ ਆ। ਠੀਕ ਆ ਬਾਈ। ਕੋਈ ਵੀਰ ਦੂਰ ਨੇੜੇ ਤੋਂ ਦਾ ਕੱਦ ਮੀਡੀਅਮ, ਪਿਓਰ ਜਰਸੀ ਅੰਗ ਦੇ ਵਿੱਚ ਹਵਾਨਾ ਸੋਹਣਾ ਤਿਆਰ ਕੀਤਾ। ਦੂਜਾ ਸੂਆ ਸੂਣਾ, ਹਫ਼ਤੇ ਦੇ ਲਗਭਗ ਸੂਣ ਦੇ ਵਿੱਚ ਦਿਨ ਬਾਕੀ ਆ। ਤੇ ਬਾਈ ਕਾਲੇ, ਇਹਦੇ ਰੇਟ ਦੀ ਗੱਲ ਕਰੀਏ ਤਾਂ ਇਹਦਾ ਰੇਟ ਕੀ ਕਰਦੇ ਆ?
ਇਹ ਆ ਬਾਈ 75,000 ਰੁਪਏ ਜੱਸ ਨੂੰ ਆ ਜੀ।
ਠੀਕ ਆ, 75,000।
ਹਾਂਜੀ।
ਜਾਣੀ ਕਿ ਮਾਣ ਤਾਨ ਹੋ ਜਾਊਗਾ।
ਹਾਂ, ਬਕਲਾ ਮਾਣ ਤਾਨ ਹੀ ਹੋਣਾ ਮੁੱਲ।
ਠੀਕ ਆ। ਲਓ ਵੀ 75,000 ਦੇ ਵਿੱਚੋਂ ਮਾਣ ਤਾਨ ਹੋ ਜੂ। ਸੋਹਣੀ ਜਰਸੀ ਆ, ਹੈ ਪੰਜਾਬ ਵਾਲੀ। ਜੇ ਗੱਲ ਕਰੀਏ ਕੱਦ ਮੀਡੀਅਮ, 75,000 ਦੇ ਵਿੱਚੋਂ ਮਾਣ ਤਾਨ ਹੋ ਜਾਊਗਾ। ਇਸ ਤੋਂ ਇਲਾਵਾ ਇੱਕ HF cross ਅੰਗ ਦੇ ਵਿੱਚ ਵੱਛੀ ਮਗਰ ਸੂਈ ਸਵਾਈ। ਜਿਹੜੇ ਵੀਰ ਦੇ ਦੋਸਤੋ ਦੋਨਾਂ ਨਗਾਂ 'ਚ ਕੋਈ ਵੀ ਨਗ ਪਸੰਦ ਹੋਵੇ, ਤਸੱਲੀ ਤੁਸੀਂ ਆਪਦੀ ਇੱਥੇ ਆ ਕੇ ਕਰ ਲੈਣੀ ਆ। ਜਰਸੀ ਗੱਭਣ ਆ, HF ਦੀ ਗੱਲ ਕਰੀਏ ਦੋਸਤੋ ਸੂਈ ਸਵਾਈ ਹੈ। ਨੰਬਰ ਬਾਈ ਕਾਲੇ ਦਾ ਸਕਰੀਨ ਤੇ ਚੱਲੀ ਜਾਂਦਾ, ਇਸ ਨੰਬਰ ਤੇ ਸੰਪਰਕ ਕਰ ਲਓ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।